ਪੰਜਾਬ ਦੇ ਵਿੱਚ ਹੜ੍ਹਾਂ ਨੇ ਲੋਕਾਂ ਦਾ ਜੀਵਨ ਪ੍ਰਭਾਵਿਤ ਕੀਤਾ ਹੈ। ਰਾਵੀ, ਬਿਆਸ, ਸਤਲੁਜ ਦੇ ਬਾਅਦ ਘੱਗਰ ਵੀ ਹੁਣ ਪੂਰੇ ਉਫਾਨ 'ਤੇ ਚੱਲ ਰਹੀ ਹੈ, ਜਿਸ ਕਰਕੇ ਰਾਜਪੁਰਾ ਇਲਾਕੇ ਦੇ ਵਿੱਚ ਘਨੌਰ ਦੇ ਨਜ਼ਦੀਕ ਘੱਗਰ ਨੇ ਇੱਕ ਨਹਿਰ ਨੂੰ ਤੋੜਤਾ, ਜਿਸ ਦੇ ਕਰਕੇ ਇਸ ਇਲਾਕੇ ਦੇ ਵਿੱਚ ਪਾਣੀ ਫੈਲ ਗਿਆ। ਰਾਜਪੁਰਾ ਦੇ ਆਲੇ ਦੁਆਲੇ ਜਿਹੜੇ ਪਿੰਡ ਹੈ ਲੱਗਦੇ ਹੈ, ਜਨਸੂਆ, ਫਰੀਦਪੁਰਾ, ਗੜੀ ਨਿਆਮਤਪੁਰਾ ਅਤੇ ਹੋਰ ਕਈ ਪਿੰਡਾਂ ਵਿੱਚ ਹੜ੍ਹਾਂ ਦਾ ਪਾਣੀ ਆਉਣ ਨਾਲ ਲੋਕ ਪਰੇਸ਼ਾਨ ਹੈ। ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਮੁਕੰਮਲ ਪ੍ਰਬੰਧ ਕੀਤੇ ਗਏ ਹੈ। ਫੌਜ ਕੇ ਜਵਾਨ ਅਤੇ ਪ੍ਰਸ਼ਾਸਨ ਦੇ ਅਧਿਕਾਰੀ ਲਗਾਤਾਰ ਨਜ਼ਰ ਰੱਖੇ ਹੋਏ ਹੈ। ਲੋਕਾਂ ਨੂੰ ਸੁਰੱਖਿਅਤ ਥਾਵਾਂ 'ਤੇ ਜਾਣ ਲਈ ਵੀ ਕਿਹਾ ਗਿਆ ਹੈ ਅਤੇ ਹੁਣ ਅੱਜ ਕੁਛ ਮੌਸਮ ਠੀਕ ਹੈ, ਜੇ ਇਸ ਦੇ ਵਿੱਚ ਰਾਹਤ ਕਾਰਜਾਂ ਵਿੱਚ ਤੇਜ਼ੀ ਆਵੇਗੀ।
ਮੇਰਾ ਪਿੰਡ ਨਾਮ ਧਰਮਵੀਰ ਹੈ। ਪਿੰਡ ਜਨਸੂਏ ਤੋਂ ਸਰਪੰਚੀ ਦੀ ਸੇਵਾ ਆਪਾਂ ਨੂੰ ਮਿਲੀ ਹੋਈ ਹੈ। ਜਿਵੇਂ ਆਪਾਂ ਦੇਖ ਰਹੇ ਹਾਂ, ਹੜ੍ਹਾਂ ਕਰਕੇ ਪਾਣੀ ਦੀ ਬਹੁਤ ਮਾਰ ਪੈ ਰਹੀ ਹੈ। ਸਾਡੇ ਵੀ ਇੱਥੇ ਨਹਿਰ 'ਚ ਬਹੁਤ ਪਾਣੀ ਬੜੀ ਤੇਜ਼ੀ ਨਾਲ ਵਧ ਰਿਹਾ। ਅਸੀਂ ਪ੍ਰਸ਼ਾਸਨ ਵੀ ਇੱਥੇ ਪਹੁੰਚ ਕੇ ਬਹੁਤ ਸਾਥ ਦੇ ਰਹੇ ਨੇ। ਇੱਥੇ ਹੁਣ ਮੁਲਾਜ਼ਮ ਵੀ ਆਏ ਸਨ, ਪ੍ਰਸ਼ਾਸਨ ਜਿੰਨਾ ਸਾਰਾ ਇੱਥੇ ਨਿਗਰਾਨੀ ਰੱਖੀ ਹੋਈ ਹੈ, ਪੰਚਾਇਤ ਨੇ ਵੀ, ਤੇ ਲੋਕਾਂ ਨੂੰ ਵੀ ਅਸੀਂ ਇਹ ਅਪੀਲ ਕਰਦੇ ਹਾਂ ਵੀ ਇਹਨਾਂ ਤੋਂ ਮਾੜਾ ਜਿਹਾ ਦੂਰ ਰਹਿਣ ਇੱਥੋਂ ਚੋਏ ਤੋਂ, ਕਿਉਂਕਿ ਖਤਰਾ ਪੂਰਾ ਮੰਡਰਾ ਰਿਹਾ ਹੈ।
ਤੇ ਇਹ ਪਾਣੀ ਅੱਗੇ ਮਾਰ ਕਰ ਰਿਹਾ ਕਿਸੇ ਪਿੰਡ ਦੇ ਵਿੱਚ ਜੀ?
ਹਾਂ, ਸਾਰੇ ਇੱਥੋਂ ਹੋ ਕੇ ਘੱਗਰ ਉੱਥੇ ਦਰਿਆ ਤੱਕ ਜਾ ਰਿਹਾ ਜੀ ਇਹ ਪਾਣੀ ਤਾਂ ਸਾਰਾ। ਜਿੰਨੇ ਪਿੰਡ ਆਉਂਦੇ ਨੇ ਸਭ ਨੂੰ ਹੀ, ਨੇਪਰਾ ਹੋ ਗਿਆ, ਜਿੰਨੇ ਵੀ ਅੱਗੇ ਪਿੰਡ ਪੈਂਦੇ ਨੇ, ਸਾਰਿਆਂ ਨੂੰ ਹੋ ਕੇ ਹੀ ਜਾ ਰਿਹਾ ਅੱਗੇ।
Bureau report, Samana News, Rajpura.